ਪਿਛਲੇ ਇਤਿਹਾਸ ਦੀ ਗਲ ਦੱਸ ਦਿੰਦਾ। ਪਿਛਲੇ ਮੁਗਲ ਰਾਜ ਦੇ ਵਿੱਚ, ਮੁਗਲ ਰਾਜ 'ਚ ਕਹਿ ਤਾ ਗਿਆ ਵੀ ਸਿੱਖ ਕੌਮ ਖਤਮ ਹੋ ਗਈ। ਬਾਬਾ ਬੋਤਾ ਸਿੰਘ, ਗਰਚਾ ਸਿੰਘ ਕਹਿੰਦੇ ਉਹਨਾਂ ਨੂੰ ਸੁਣ ਕੰਨੀਂ ਬਾਜੀ ਪੈ ਗਈ ਵੀ ਕਹਿੰਦੇ ਸਿੱਖ ਖਤਮ ਹੋ ਗਏ। ਉਹਨਾਂ ਨੇ ਉਹ ਕਹਿੰਦੇ ਭਾੜਾ ਲੈਣਾ, ਟੈਕਸ ਲਾ ਤਾ, ਜਿਵੇਂ ਟੋਲ ਟੈਕਸ ਲੱਗਦਾ।
ਟੋਲ ਟੈਕਸ ਲੱਗਦਾ।
ਉਹਨਾਂ ਟੈਕਸ ਲਾ ਤਾ, ਉਹ ਪਿਆ ਵੀ ਉਹ ਸਿੱਖ ਰਾਜ ਬਣ ਗਿਆ ਉੱਥੇ। ਉਹ ਦੋ ਜਰਨੈਲਾਂ ਨੇ, ਨਾ ਉਹਨਾਂ ਕੋਲ ਫੌਜਾਂ, ਨਾ ਕੋਈ ਤੋਪਾਂ, ਨਾ ਕੋਈ ਕੁਛ, ਦੋ ਜਰਨੈਲਾਂ ਨੇ ਸਰਕਾਰ ਨੂੰ ਵਖਤ ਪਾ ਤਾ, ਦੱਸ ਤਾ ਵੀ ਸਿੱਖ ਕਿਹੜੀ ਕੌਮ ਹੈ, ਉਹ ਜੀਂਦਾ ਵਾ, ਉਹ 1.25 ਲੱਖ ਸੇ ਇੱਕ ਲੜੂੰ ਵਾਲੀ ਗੱਲ ਕਰਦੀ ਹੈ। ਇਸੇ ਕਰਕੇ ਅੱਜ ਵੀ ਬੜੇ ਸਿੱਖ ਨੇ ਇਹ ਬੈਠੇ ਦੇਸ਼ਾਂ ਵਿਦੇਸ਼ਾਂ, ਸਾਡੇ ਪੰਜਾਬ ਵਿੱਚ, ਦਿੱਲੀ ਵਰਗੇ ਸ਼ਹਿਰਾਂ 'ਚ ਬੜੇ ਲੋਕ ਵਿਦਵਾਨ ਨੇ ਜਿਹੜੇ ਗੁਰੂ ਗ੍ਰੰਥਾਂ ਨੂੰ ਸਮਰਪਿਤ ਆ, ਭਾਵਨਾ ਵਾ, ਜਜ਼ਬਾ ਹੈ। ਇਸ ਕਰਕੇ ਕੌਮ ਚੜ੍ਹਦੀ ਕਲਾ 'ਚ ਰਹੂਗੀ। ਇਹ ਤੁਹਾਡੇ ਵਰਗੇ ਵੀਰਾਂ ਦੀ, ਕਿਉਂਕਿ ਤੁਸੀਂ ਆਪ ਸਿੱਖ ਪੰਥ ਲਈ, ਪੰਜਾਬੀ ਵਾਸਤੇ ਔਰ ਸਿੱਖ ਇਤਿਹਾਸ ਵਾਸਤੇ ਕੰਮ ਕਰਦੇ ਹੋ, ਤੁਹਾਡਾ ਦਰਦ ਬਿਲਕੁਲ ਸਹੀ ਹੈ ਔਰ ਮੈਂ ਇਹ ਤੁਹਾਡੇ ਦਰਦ ਦੀ ਕਦਰ ਕਰਦਾ ਔਰ ਇਸੇ ਤਰ੍ਹਾਂ ਜਜ਼ਬਾ ਰੱਖੋ ਤਗੜੇ ਹੋ ਕੇ, ਔਰ ਇਹ ਤੁਹਾਡੇ ਜਜ਼ਬੇ ਨਾਲ ਹੀ ਅਸੀਂ ਸਾਰੇ ਲੋਕ ਤਗੜੇ ਰਹਿੰਦੇ ਹਾਂ ਜੀ।
ਨਹੀਂ, ਨਹੀਂ, ਬਿਲਕੁਲ ਠੀਕ ਗੱਲ ਹੈ ਭਾਜੀ। ਮੈਂ ਤੇ ਖੁਦ ਚਾਹਾਂਗਾ ਜੇ ਤੁਹਾਡੀ, ਮੈਂ ਵੀ ਤੁਹਾਡੇ ਨਾਲ ਪੰਜਾਬ ਸਰਕਾਰ 'ਚ ਵੀ ਕੰਮ ਕੀਤਾ, ਤੁਹਾਡੇ ਵਿਜ਼ਨ ਵੀ ਦੇਖਿਆ, ਤੁਹਾਡਾ ਕੰਮ ਕਰਨ ਦਾ ਸਟਾਈਲ ਵੀ ਦੇਖਿਆ ਔਰ ਤੁਹਾਡਾ ਜੋ ਸਿਸਟਮ ਵੀ ਦੇਖਿਆ ਹੈ ਕਿ ਜੋ ਤੁਸੀਂ ਆਪਣੇ ਪੰਥ ਪ੍ਰਤੀ ਦਰਦ ਰੱਖਦੇ ਹੋ ਤੇ ਔਰ ਚੜ੍ਹਦੀ ਕਲਾ ਦੀ ਸੋਚ ਰੱਖਦੇ ਹੋ, ਨਿਵੇਕਲੀ ਸੋਚ ਰੱਖਦੇ ਹੋ। ਮੈਂ ਕਹਿੰਦਾ ਅਗਰ ਇੱਦਾਂ ਸਾਰੇ ਅਕਾਲੀ ਲੀਡਰਸ਼ਿਪ ਥੋੜ੍ਹੀ ਜਿਹੀ ਆਪਣੇ ਆਪ ਨੂੰ ਪੰਥ ਪ੍ਰਤੀ ਸਮਰਪਿਤ ਹੋ ਜਾਏਗੀ ਤੇ ਜਿੱਥੇ ਨਾਂ ਪੰਜਾਬ ਦਾ ਵੀ ਭਲਾ ਹੋਏਗਾ, ਉੱਥੇ ਦੇਸ਼ ਦਾ ਵੀ ਬਹੁਤ ਤਗੜੇ ਤੌਰ ਤੇ ਭਲਾ ਹੋ ਸਕਦਾ ਹੈ। ਜਿਹੜਾ ਇਹ ਸਬ ਕੰਟੀਨੈਂਟ ਹੈ, ਇਹ ਸਬ ਕੰਟੀਨੈਂਟ ਵੀ ਅੱਗੇ ਵਧੇਗਾ ਔਰ ਕੌਮ ਵੀ ਚੜ੍ਹਦੀ ਕਲਾ 'ਚ ਜਾਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।